ਪ੍ਰਵਾਸੀ ਇਸ ਵਕਤ ਫੜ ਲਿਆ ਹੈ ਪੁਲਿਸ ਵਾਲਿਆਂ ਵੱਲੋਂ। ਮੌਕੇ ਤੇ ਥਾਣਾ 8 ਦੀ ਪੁਲਿਸ ਵੀ ਪਹੁੰਚ ਗਈ ਹੋਈ ਹੈ ਤੇ ਨਾਲ ਜਿਹੜੇ ਪੀਸੀਆਰ ਹੈ, ਦੱਸ ਦੇ ਕਿ ਉਹ ਵੀ ਪਹੁੰਚੀ ਹੋਈ ਹੈ। ਇਸ ਵਕਤ ਇਸ ਪ੍ਰਵਾਸੀ ਨੂੰ ਫੜਿਆ ਹੋਇਆ ਹੈ। ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਕੰਪਲੇਂਟ। ਇਸ ਵਕਤ ਇਹਨਾਂ ਮੁਲਾਜ਼ਮਾਂ ਨੂੰ ਇਸ ਵਕਤ ਦੱਸ ਦੇ ਕਿ ਪ੍ਰਵਾਸੀ ਨੂੰ ਫੜਿਆ ਹੋਇਆ ਹੈ।
ਮੈਡਮ, ਤੁਸੀਂ ਫੋਨ ਕੀਤਾ, ਕੰਪਲੇਂਟ ਦੇ ਦਿਓ।
ਸਰ, ਤੁਸੀਂ ਇੱਥੇ ਲਿਖ ਲਓ ਕੰਪਲੇਂਟ, ਫੋਨ ਤੇ ਨਹੀਂ ਦੇਣੀ ਹੈ।
ਕਾਗਜ਼ ਨਹੀਂ ਮਿਲਿਆ ਕਿ
ਨਹੀਂ, ਜੋ ਚਾਹੀਦਾ ਤੁਹਾਨੂੰ ਮਿਲ ਜਾਂਦਾ ਇੱਥੇ। ਕੀ ਚਾਹੀਦਾ? ਪਲੇਨ ਪੇਪਰ ਚਾਹੀਦਾ?
ਜਿਹੜੇ ਲੋਕੀ ਗੈਸ ਤੁਸੀਂ
ਪਲੇਨ ਪੇਪਰ ਥਾਣੇ ਕੀ ਇੱਥੇ ਕੰਪਲੇਂਟ ਲਿਖੋ।
ਨਹੀਂ, ਤੁਸੀਂ ਇੱਥੇ ਕੰਪਲੇਂਟ ਲਿਖ ਕੇ ਦੇ ਨਹੀਂ ਰਹੇ ਹੋ ਮੁਲਾਜ਼ਮਾਂ ਨੂੰ?
ਦੇ ਲੱਗੇ ਅਸੀਂ ਤਾਂ ਕਿੰਨੇ ਵਾਰ ਭਾਈ, ਉਹ ਕਹਿੰਦੇ ਥਾਣੇ ਲੈ ਕੇ ਜਾਣਾ।
ਇਹਨਾਂ ਨੂੰ ਦੱਸਿਆ ਨਹੀਂ ਕੀ ਹੋਇਆ ਬੱਚੀ ਨਾਲ?
ਦੱਸਿਆ ਜੀ, ਇਹ ਬਾਅਦ ਚ ਆਏ ਨੇ, ਬਾਕੀ ਦਾ
ਨਹੀਂ, ਇਹਨਾਂ ਨੂੰ ਨਹੀਂ ਦੱਸਿਆ, ਜਿਹੜੇ ਬਾਅਦ ਚ ਆਏ ਇਹਨਾਂ ਨੂੰ ਦੱਸਿਆ?
ਨਹੀਂ ਹੋਈ, ਇਹਨਾਂ ਨੂੰ ਇਹ ਸਾਰੇ ਦੱਸ ਦੇਣਗੇ ਜੀ, ਜਿਨ੍ਹਾਂ ਦੇ ਜਿਹੜੇ ਖੜੇ ਹੋਏ ਆ। ਬਾਕੀ ਗੱਲ ਇਹ ਹੈ ਕਿ ਸਾਰੀ ਗੱਲ ਅਸੀਂ ਕਰ ਚੁੱਕੇ ਹਾਂ, ਦੇਖੋ ਜੇ ਬਾਰ-ਬਾਰ ਤੁਸੀਂ ਪੁੱਛ ਰਹੇ ਹੋ, ਪਰ ਫੜਿਆ ਸੀ, ਉਹ ਫੜਿਆ ਸੀ ਮੈਂ ਤੇਰਾ।
ਬਾਰ-ਬਾਰ ਇੱਕ ਗੱਲ ਥੋੜੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹਲੇ।
ਦੇਖੋ, ਜੈਂਟਸ ਦਾ ਕੰਮ ਹੈ ਅੱਗੇ।
ਮਾਤਾ ਜੀ, ਜਿਹੜੇ ਇਲਜ਼ਾਮ ਪੁਲਿਸ ਕਹਿ ਰਹੀ ਹੈ ਇਹੋ ਜਿਹੇ ਕੁਝ ਵੀ ਨਹੀਂ ਸਾਨੂੰ ਦੱਸਿਆ ਜੋ ਜੋ ਤੁਸੀਂ ਕਹਿ ਰਹੇ ਹੋ।
ਲੇਡੀਜ਼ ਹੋ ਕੇ ਤੁਹਾਨੂੰ ਬੁਲਾ ਰਹੀ ਹਾਂ। ਗਲਤ ਗੱਲ ਹੈ।
ਅਸੀਂ ਦੱਸਦੇ ਪਏ ਆ, ਅਗਲਾ ਬੰਦਾ ਦੇਖੋ ਜੀ।
ਸਰ, ਪੁੱਛਿਆ ਪਰਿਵਾਰ ਦਾ? ਇੱਕ ਮਿੰਟ, ਪਰਿਵਾਰ ਦਾ ਹਾਲ ਪੁੱਛਿਆ ਤੁਸੀਂ ਪਹਿਲਾਂ ਆ ਕੇ ਜੀ ਪਰਿਵਾਰ?